ਧੰਨ ਧੰਨ ਸਾਹਿਬ ਸ੍ਰੀ Guru Nanak Dev ਜੀ ਨੇ ਪ੍ਰੇਮ ਦਾ ਸੰਕਲਪ ਸਿਰਜ ਕੇ ਮਨੁੱਖ ਮਾਤਰ ਨੂੰ ਉਪਦੇਸ਼ ਦਿੰਦੇ ਹੋਏ ਫਰਮਾਨ ਕੀਤਾ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਭਾਵ ਜੇ ਤੈਨੂੰ ਪ੍ਰੇਮ ਖੇਡਣ ਦਾ ਚਾਅ ਹੈ ਤਾਂ ਤਲੀ ਤੇ ਸਿਰ ਧਰ ਮੇਰੀ ਗਲੀ ਆਉਣਾ ਪਵੇਗਾ। ਅਜਿਹਾ ਹੋਣ ਨਾਲ ਪਿਆਰ ਪ੍ਰਾਪਤੀ ਲਈ ਇਹ ਕੀਮਤ ਬੁਨਿਆਦੀ ਸ਼ਰਤ ਬਣ ਗਈ। ਗੁਰੂ ਅਰਜਨ ਪਾਤਸ਼ਾਹ ਨੇ ਉਸੇ ਰਾਹ ਨੂੰ ਅੱਗੇ ਤੋਰਦੇ ਹੋਏ ਤੇਰਾ ਕੀਆ ਮੀਠਾ ਲਾਗੇ ਦਾ ਸੰਦੇਸ਼ ਦੇ ਕੇ ਪਿਆਰ ਦਾ ਉਹ ਸਿਖਰ ਦਿਖਾ ਦਿੱਤਾ, ਪਿਆਰ ਦੀ ਉਹ ਸਿਖਰ ਦੀ ਅਵਸਥਾ ਦਿਖਾ ਦਿੱਤੀ ਜਿਸ ਵਿੱਚ ਤੱਤੀ ਤਵੀ ਉੱਪਰ ਬੈਠਿਆਂ ਬਈ ਸਭ ਲਈ ਪਿਆਰ ਦੀ ਅਸੀਸ ਪੈਦਾ ਹੁੰਦੀ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਮਨੁੱਖੀ ਅਧਿਕਾਰਾਂ ਦੀ ਰਾਖੀ ਹਿੱਤ ਆਪਣਾ ਆਪਾ ਵਾਰ ਕੇ ਕੁੱਲ ਲੁਕਾਈ ਦੀ ਚਾਦਰ ਬਣਦੇ ਹੋਏ ਮਾਨਵੀ ਪ੍ਰੇਮ ਦਾ ਅਨੂਠਾ ਸਬਕ ਸੰਸਾਰ ਨੂੰ ਦੇ ਦਿੱਤਾ। ਸਰਬੰਸਦਾਨੀ ਦਸਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ Guru Gobind Singh ਜੀ ਮਹਾਰਾਜ ਨੇ ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ ਦਾ ਇਲਾਹੀ ਫਰਮਾਨ ਦਿੱਤਾ। ਅਜਿਹੀ ਸੱਚੀ ਤੇ ਸੁੱਚੀ ਆਸ਼ਕੀ ਦੀ ਅਵਸਥਾ ਜਿਸ ਵਿੱਚ ਪ੍ਰਵੇਸ਼ ਪਾਉਣ ਖਾਤਰ ਸਾਰੇ ਹੀ ਪਰਿਵਾਰ ਨੂੰ ਵਾਰ ਦਿੱਤਾ। ਅਜਿਹਾ ਪਿਆਰ ਅਕਾਲ ਦੀ ਜੋਤ ਹੁੰਦਾ ਹੈ, ਪ੍ਰਭੂ ਪ੍ਰਾਪਤੀ ਵਾਲਾ ਪ੍ਰੇਮ। ਤੇ ਇਹ ਅਵਸਥਾ ਹੀ ਪ੍ਰੇਮ ਦੀ ਸਰਵਉੱਚ ਅਵਸਥਾ ਹੈ। Jin Prem Kiyo Tin Hi Prabh Payio। ਅਜਿਹੇ ਮੁੱਲਵਾਨ ਪਿਆਰ ਸੰਸਕਾਰ ਦੇ ਵਾਰਿਸ ਹਾਂ ਅਸੀਂ ਭਾਗਾਂ ਵਾਲੇ। ਇਦੋਂ ਵੱਡੀ ਵਿਰਾਸਤ ਦੁਨੀਆ ਦੇ ਕਿਸੇ ਵੀ ਹੋਰ ਮੁਲਕ, ਦੁਨੀਆ ਦੀ ਕਿਸੇ ਵੀ ਹੋਰ ਕੌਮ ਦੇ ਹਿੱਸੇ ਨਹੀਂ ਆਏ। ਆਓ ਉਸ ਗੁਰੂ ਦੇ ਮਾਰਗ ਦੇ ਰਾਹ ਤੇ ਚੱਲਣ ਦਾ ਪ੍ਰਣ ਕਰੀਏ। ਜੇ ਚੱਲ ਰਹੇ ਹਾਂ ਤਾਂ ਹੋਰ ਪੱਕੇ ਹੋਈਏ।
ਸਾਡੇ ਗੁਰੂ ਤੋਂ ਵੱਡੀ ਵਿਰਾਸਤ ਸਾਡੇ ਪਾਸ ਕੋਈ ਹੋਰ ਹੋ ਹੀ ਨਹੀਂ ਸਕਦੀ। ਉਦੋਂ ਵੱਡੇ ਵਿਰਸੇ ਦੀ ਕੋਈ ਹੋਰ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਅਸੀਂ ਸੱਚਮੁੱਚ ਬਹੁਤ ਵੱਡੇ ਮਹਾਨ ਵਿਰਸੇ ਦੇ ਮਾਲਕ ਹਾਂ। ਆਓ ਉਸ ਵਿਰਸੇ ਨੂੰ ਯਾਦ ਰੱਖੀਏ ਤੇ ਹਮੇਸ਼ਾ ਲਈ ਯਾਦ ਕਰਦੇ ਰਹੀਏ। ਬਹੁਤ ਬਹੁਤ ਧੰਨਵਾਦ।